ਦੋਸਤੋ, ਮੈਂ ਹਾਂ devinderSingh ਤੇ ਅੱਜ ਦੀ ਇਸ ਵਿਚਾਰ ਚਰਚਾ ਦੇ ਵਿੱਚ ਆਪਾਂ ਗੱਲ ਕਰਨੀ ਹੈ ਕਿ ਸਾਡੇ ਮੁਲਕਾਂ ਦੇ ਵਿੱਚ ਜਿਹੜੀਆਂ ਧਿਰਾਂ ਪ੍ਰਦਰਸ਼ਨ ਕਰਦੀਆਂ ਨੇ, ਪ੍ਰੋਟੈਸਟ ਕਰਦੀਆਂ ਨੇ, ਸਟੇਟ ਉਹਨਾਂ ਦੇ ਨਾਲ ਕਿਸ ਤਰੀਕੇ ਦਾ ਵਿਵਹਾਰ ਕਰਦੀ ਹੈ। ਹੁਣ ਇਹ ਬਾਰਡਰ ਦੇ ਦੋਨੇ ਪਾਸੇ ਪ੍ਰੋਟੈਸਟ ਚਰਚਾ ਦੇ ਵਿੱਚ ਨੇ। ਪੰਜਾਬ ਵਾਲੇ ਪਾਸੇ, ਇੰਡੀਆ ਵਾਲੇ ਪਾਸੇ ਫਾਰਮਰ ਪ੍ਰੋਟੈਸਟ, ਜਿਹਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਹੁਣੀ ਚਰਚਾ ਦੇ ਵਿੱਚ ਨੇ, ਤੇ ਪਾਕਿਸਤਾਨ ਦੇ ਵਿੱਚ ਮੈਂ ਲਗਾਤਾਰ ਤੁਹਾਡੇ ਨਾਲ ਰਿਪੋਰਟ ਕਰ ਰਿਹਾ ਕਿ ਪਾਕਿਸਤਾਨ ਦੇ ਵਿੱਚ PTI, Pakistan ਤਹਿਰੀਕ ਇਨਸਾਫ, ਉਹ ਇੱਕ ਵੱਡਾ ਪ੍ਰੋਟੈਸਟ ਲੈ ਕੇ, ਜਿਹਨੂੰ ਕਿ ਫਾਈਨਲ ਕਾਲ ਦਾ ਨਾਮ ਦਿੱਤਾ ਸੀਗਾ ਇਮਰਾਨ ਖਾਨ ਹੁਣਾਂ ਨੇ, PTI ਇੱਕ ਵੱਡਾ ਪ੍ਰੋਟੈਸਟ ਲੈ ਕੇ ਜਿਹੜਾ ਪਾਕਿਸਤਾਨ ਦੇ ਵੱਖ-ਵੱਖ ਕੋਨਿਆਂ ਦੇ ਵਿੱਚੋਂ ਰਾਜਧਾਨੀ ਇਸਲਾਮਾਬਾਦ ਵੱਲ ਨੂੰ ਵੱਧ ਰਹੀ ਸੀ, ਇਸਲਾਮਾਬਾਦ ਦੇ ਡੀ ਚੌਂਕ ਵੱਲ ਨੂੰ। ਇਸਲਾਮਾਬਾਦ ਡੀ ਚੌਂਕ ਦੇ ਵਿੱਚ ਉਹ ਪਹੁੰਚ ਗਏ, ਉੱਥੇ ਥੋੜ੍ਹਾ ਚਿਰ ਉਹ ਕਾਬਜ਼ ਵੀ ਰਹੇ ਨੇ। ਉਸ ਤੋਂ ਬਾਅਦ ਕੀ ਹੋਇਆ PTI ਵਰਕਰਾਂ ਦੇ ਨਾਲ ਬੀਤੀ ਰਾਤ ਇਸਲਾਮਾਬਾਦ ਦੇ ਵਿੱਚ ਕੀ ਹੋਇਆ, ਜਿਹਨੂੰ ਕਿ ਗ੍ਰੈਂਡ ਆਪਰੇਸ਼ਨ ਦਾ ਨਾਮ ਦਿੱਤਾ ਗਿਆ? ਜਿਹੜੀਆਂ ਗੱਲਾਂ PTI ਦੇ ਹਮਾਇਤੀ ਦੱਸ ਰਹੇ ਨੇ, ਜਿਹੜੇ ਇੰਡੀਪੈਂਡੈਂਟ ਪੱਤਰਕਾਰ ਦੱਸ ਰਹੇ ਨੇ, ਉਹ ਬਿਲਕੁਲ ਜਿਹੜੀਆਂ ਕਹਿ ਲਓ ਕਿ ਤੁਸੀਂ ਉਹਨਾਂ ਨੂੰ ਯਕੀਨ ਨਹੀਂ ਕਰ ਸਕਦੇ ਕਿ ਸੱਚੀਓ, ਚਾਹੇ ਜਿੱਦਾਂ ਦੀ ਮਰਜ਼ੀ ਡੈਮੋਕ੍ਰੇਸੀ ਹੋਵੇ, ਨਾਮ ਦੀ ਵੀ ਹੈ ਨਾ, ਬਟ ਸਟਿਲ ਇੱਕ ਪ੍ਰਾਈਮ ਮਿਨਿਸਟਰ ਆ, ਇੱਕ ਜਿਹੜੀ ਤੁਹਾਡੀ ਕਹਿਣ ਨੂੰ ਹੀ ਜਮਹੂਰੀਅਤ ਪਾਰਲੀਮੈਂਟ ਹੈਗੀ ਆ, ਇੱਦਾਂ ਤੁਸੀਂ ਕਿਸ ਤਰੀਕੇ ਨਾਲ ਆਪਣੇ ਲੋਕਾਂ ਨਾਲ, ਆਪਣੇ ਸ਼ਹਿਰੀਆਂ ਦੇ ਨਾਲ ਇਸ ਤਰੀਕੇ ਦਾ ਵਰਤਾਵ ਕਰ ਸਕਦੇ ਹੋ? ਤੇ ਇਹਦੇ ਤੇ ਆਪਾਂ ਆਉਂਦੇ ਹਾਂ। ਉਸ ਤੋਂ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਦੀ ਕੀ ਸਟੋਰੀ ਆ, ਉਹਦੇ ਤੇ ਵੀ ਆਪਾਂ ਗੱਲ ਕਰਦੇ ਹਾਂ। ਸਾਰਿਆਂ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਹਜੇ ਤੱਕ ਸਬਸਕ੍ਰਾਈਬ ਜਾਂ ਫੋਲੋ ਨਹੀਂ ਕੀਤਾ ਤਾਂ ਜ਼ਰੂਰ ਕਰ ਲਿਓ। ਸੋ ਜਗਜੀਤ ਸਿੰਘ ਡੱਲੇਵਾਲ ਹੁਣੀ ਜੀ, ਤੁਹਾਨੂੰ ਪਤਾ ਕਿ ਇਹ ਖਨੌਰੀ ਬਾਰਡਰ ਦੇ ਉੱਤੇ, ਇਹ ਜਿਹੜੀਆਂ ਆਪਣੀਆਂ ਸ਼ੰਭੂ ਬਾਰਡਰ ਦੇ ਉੱਤੇ ਧਿਰਾਂ ਨੇ, ਜਗਜੀਤ ਸਿੰਘ ਡੱਲੇਵਾਲ ਵਾਲੀ ਧਿਰ ਆ ਤੇ ਨਾਲ ਦੀ ਨਾਲ sarwan pandher ਹੁਣਾਂ ਵਾਲੀ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਆ, ਇਹਨਾਂ ਦੀ ਗੈਰ ਰਾਜਨੀਤਿਕ ਜਿਹੜੀ ਕਿਸਾਨ ਜਥੇਬੰਦੀ ਆ। ਸੋ ਇਹਨਾਂ ਦੇ ਵੱਲੋਂ ਜਿਹੜਾ ਤਕਰੀਬਨ ਜਿਹੜਾ ਫੈਬਰੂਅਰੀ ਦੇ ਵਿੱਚ ਮੇਰਾ ਖਿਆਲ ਇਹਨਾਂ ਨੇ ਸ਼ੁਰੂਆਤ ਕੀਤੀ ਸੀਗੀ, ਲੋਕ ਸਭਾ ਚੋਣਾਂ ਤੋਂ ਪਹਿਲਾਂ ਇਹਨਾਂ ਨੇ ਆਪਣੇ ਪ੍ਰੋਟੈਸਟ ਦੀ ਸ਼ੁਰੂਆਤ ਕੀਤੀ। ਇਹ ਉਦੋਂ ਬਹੁਤ ਸਾਰੀਆਂ ਧਿਰਾਂ ਨੇ ਇਹਨਾਂ ਨੂੰ ਕਿਹਾ ਵੀ ਸੀ ਵੀ ਚੋਣਾਂ ਆਉਣ ਵਾਲੀਆਂ ਨੇ, ਤੁਸੀਂ ਕੀ ਕਰੋਗੇ, ਕਿੱਦਾਂ ਜਾਓਗੇ। ਖੈਰ, ਉਹਨਾਂ ਨੇ ਹਰਿਆਣੇ ਦੇ ਬਾਰਡਰ ਤੇ ਜਿਹੜਾ ਕੰਧ ਦੀ ਕੰਧ ਬਣਾ ਕੇ ਇਹਨਾਂ ਨੂੰ ਉੱਥੇ ਰੋਕ ਲਿਆ ਤੇ ਜਿਹੜਾ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਜਦ ਤੱਕ ਵੀ ਤੁਸੀਂ ਨਹੀਂ ਸਾਨੂੰ ਜਾਣ ਦੀ ਇਜਾਜ਼ਤ ਦਿੰਦੇ, ਅਸੀਂ ਆਪਣਾ ਪ੍ਰੋਟੈਸਟ ਕਾਲ ਆਫ ਨਹੀਂ ਕਰਨਾ। ਈਵਨ ਦੋ ਕਿ ਇਲੈਕਸ਼ਨ ਕੋਡ ਲੱਗਾ ਰਿਹਾ, ਉਹਦੇ ਵਿੱਚ ਵੀ ਇਹ ਧਿਰਾਂ ਜਿਹੜੀਆਂ ਉੱਥੇ ਬੈਠੀਆਂ ਰਹੀਆਂ, ਜਗਜੀਤ ਸਿੰਘ ਡੱਲੇਵਾਲ ਹੁਣੀ ਤੇ sarwan pandher ਹੁਣੀ, ਸੁਰਜੀਤ ਸਿੰਘ ਫੂਲ ਵੀ ਇਹਨਾਂ ਦੇ ਨਾਲ ਹੁੰਦੇ ਆ। ਤੇ ਅੱਜ ਮੈਂ ਦੇਖ ਰਿਹਾ ਸੀਗਾ ਆਪਣੇ ਜਿਹੜੇ ਆ ਹੋਰ ਕਈ ਆਗੂ ਵੀ ਜਿਹੜੇ ਆ ਉਹ ਵੀ ਇਹਨਾਂ ਦੇ ਨਾਲ ਸੀਗੇ। ਸੋ ਇਹਨਾਂ ਨੇ ਲੰਬੇ ਸਮੇਂ ਤੋਂ ਉੱਥੇ ਬੈਠੇ ਨੇ, ਉਹਦੇ ਵਿੱਚ ਇੱਕ ਦੋ ਵਾਰ ਇਹਨਾਂ ਨੇ ਕੋਸ਼ਿਸ਼ ਕੀਤੀ ਅਗਾਂਹ ਜਾਣ ਦੀ, ਪੁਲਿਸ ਦੀ ਜਿਹੜੀ ਆ ਸ਼ੈਲਿੰਗ ਦੇ ਚੱਲਦਿਆਂ ਨਹੀਂ ਪਹੁੰਚ ਸਕੇ। ਹੁਣ ਇਹ ਇਸ ਪ੍ਰੋਟੈਸਟ ਦੇ ਵਿੱਚ ਵੀ ਜਿਹੜਾ ਮੁੰਡਾ ਨੌਜਵਾਨ ਸ਼ੁਭਕਰਨ ਸਿੰਘ ਆ, ਉਹਦੀ ਮੌਤ ਹੋਈ ਆ, ਜਿਹਦੇ ਬਾਬਤ ਸਟੇਟ ਤਾਂ ਨਹੀਂ ਮੰਨਦੀ, ਪਰ ਪ੍ਰੋਟੈਸਟ ਕਰਨ ਵਾਲੀਆਂ ਧਿਰਾਂ ਜਿਹੜੀਆਂ ਕਿਸਾਨੀ ਧਿਰਾਂ, ਇਹਨਾਂ ਦਾ ਕਹਿਣਾ ਕਿ ਉਹਦੇ ਸਿੱਧੀ ਗੋਲੀ ਮਾਰੀ ਗਈ ਆ ਵੀ ਜਿਹੜਾ ਵੀ ਤਾਂ ਕਰਕੇ ਸ਼ੁਭਕਰਨ ਦੀ ਮੌਤ ਜਿਹੜੀ ਆ ਹੋਈ ਆ। ਉਹਦੇ ਬਾਬਤ ਹਜੇ ਤੱਕ ਜਿਹੜੀ ਇਨਵੈਸਟੀਗੇਸ਼ਨ ਵਗੈਰਾ ਉਹ ਜਾਰੀ ਹੋਆ। ਸੋ ਇਹ ਉਦੋਂ ਵੀ ਜਿਹੜਾ ਇਹ ਅੱਗੇ ਨਹੀਂ ਵੱਧ ਸਕੇ ਤੇ ਹੁਣ ਚੋਣਾਂ ਵੀ ਹੋ ਗਈਆਂ, ਹਰਿਆਣੇ ਦੇ ਵਿੱਚ ਵੀ ਵੋਟਾਂ ਪੈ ਗਈਆਂ, ਬਾਈ ਇਲੈਕਸ਼ਨਸ ਵੀ ਹੋ ਗਿਆ, ਸਾਰਾ ਕੁਝ ਹੋ ਗਿਆ।
ਤੇ sarwan pandher ਹੋਣਾ ਨੇ ਪਿਛਲੇ ਕੁਝ ਕੁ ਹਫ਼ਤੇ ਪਹਿਲਾਂ ਇੱਕ ਐਲਾਨ ਕੀਤਾ ਕਿ ਕਿਉਂਕਿ ਸਾਡੀ ਗੱਲ ਨਹੀਂ ਮੰਨੀ ਜਾ ਰਹੀ, ਜਗਜੀਤ ਸਿੰਘ ਡੱਲੇਵਾਲ ਜਿਹੜੇ ਆ ਉਹ marn vart ਦੇ ਉੱਤੇ ਬੈਠਣਗੇ। ਸੋ ਜਿਹੜਾ ਉਹਨਾਂ ਨੇ 26 ਫੈਬਰੂਅਰੀ, ਆਪਣੇ 26 ਨਵੰਬਰ ਦੀ ਡੇਟ ਦਿੱਤੀ ਸੀਗੀ ਕਿ ਜਗਜੀਤ ਸਿੰਘ ਡੱਲੇਵਾਲ marn vart ਤੇ ਬੈਠਣਗੇ। ਤੇ ਇਹਦੇ ਨਾਲ ਨਾਲ sarwan pandher ਹੋਣਾ ਨੇ ਇਹ ਵੀ ਐਲਾਨ ਕੀਤਾ ਹੈ ਕਿ ਜੇਕਰ ਫਿਰ ਵੀ ਸਾਡੀਆਂ ਜਿਹੜੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਜਾਂ ਸਰਕਾਰ ਸਾਡੇ ਨਾਲ ਗੱਲ ਨਹੀਂ ਕਰਦੀ, ਤਾਂ ਅਸੀਂ ਜੱਥਿਆਂ ਦੇ ਰੂਪ ਦੇ ਵਿੱਚ ਦਿੱਲੀ ਵੱਲ ਨੂੰ ਕੂਚ ਕਰਾਂਗੇ। ਹੁਣ ਹੁੰਦਾ ਕੀ ਆ ਕਿ 25 ਜਿਹੜੀ ਆ ਨਵੰਬਰ ਦੀ ਰਾਤ 2:30 ਵਜੇ ਇੰਡੀਅਨ ਐਕਸਪ੍ਰੈਸ ਦੀ ਜਿਹੜੀ ਰਿਪੋਰਟ ਆ ਉਹਦੇ ਵਿੱਚ ਇਹ ਜਿਹੜਾ ਇੰਡੀਅਨ ਐਕਸਪ੍ਰੈਸ ਦੀ ਇਸ ਰਿਪੋਰਟ ਦੇ ਮੁਤਾਬਕ ਜਿਹੜੀ ਪੁਲਿਸ ਆ ਉਹ ਖਨੌਰੀ ਬਾਰਡਰ ਦੇ ਉੱਤੇ 2:30 ਵਜੇ ਪਹੁੰਚਦੀ ਆ ਰਾਤ ਨੂੰ, ਤੇ ਫਾਈਬਰ ਗਲਾਸ ਵਾਲ ਸੀਗੀ, ਇੱਕ ਟੈਂਪਰੇਰੀ ਰੂਮ ਜਿਹਾ ਜਿਹੜਾ ਬਣਾਇਆ ਉਹਦੀ ਉਹ ਤੋੜਦੇ ਨੇ ਤੇ ਉਹਦੇ ਵਿੱਚ ਡੱਲੇਵਾਲ ਸਾਹਿਬ ਸੁੱਤੇ ਪਏ ਸੀਗੇ, ਜਿਨ੍ਹਾਂ ਨੂੰ ਕਿ ਉਹ ਉੱਥੋਂ ਲੈ ਜਾਂਦੇ ਨੇ ਅਨਡਿਸਕਲੋਜ਼ਡ ਲੋਕੇਸ਼ਨ ਦੇ ਉੱਤੋਂ ਉਹਨਾਂ ਨੂੰ ਉੱਥੋਂ ਲੈ ਜਾਂਦੇ ਨੇ। ਤੇ ਪਹਿਲਾਂ ਕਿਉਂਕਿ ਡੱਲੇਵਾਲ ਸਾਹਿਬ ਨੇ ਡੋਰ ਖੋਲ੍ਹਣ ਤੋਂ ਮਨਾ ਕੀਤਾ ਤੇ ਉਹਨਾਂ ਨੇ ਇਹ ਜਿਹੜੀ ਦਰਵਾਜ਼ਾ ਸੀਗਾ ਇਹਨੂੰ ਤੋੜ ਦਿੱਤਾ। ਸੋ ਇਹ ਕਿਉਂਕਿ ਉਹ ਸੜਕ ਦੇ ਉੱਤੇ ਧਰਨਾ ਲੱਗਾ ਹੋਇਆ ਤੇ ਟੈਂਪਰੇਰੀ ਜਿਹੜੇ ਰੂਮਸ ਨੇ, ਬਾਕੀ ਜਿਹੜਾ ਉੱਥੇ 250 ਲੋਕ, 250 ਤੋਂ ਜ਼ਿਆਦਾ ਲੋਕ ਸੀਗੇ, ਉਹ ਵੀ ਇਸੇ ਤਰੀਕੇ ਦੇ ਕੋਈ ਟਰਾਲੀ ਦੇ ਵਿੱਚ ਸੀ ਜਾਂ ਕੋਈ ਜਿਹੜਾ ਛੋਟੇ ਮੋਟੇ ਜਿਹੜੇ ਇਸ ਤਰੀਕੇ ਦੇ ਟੈਂਪਰੇਰੀ ਜਿਹੜੇ ਕਮਰੇ ਸੀਗੇ ਉਹਨਾਂ ਦੇ ਵਿੱਚ ਸੀਗੇ। ਤੇ ਉਹਨਾਂ ਸਾਰਿਆਂ ਨੂੰ ਜਿਹੜਾ ਕਿਸਾਨਾਂ ਨੂੰ ਉਹਨਾਂ ਦਿਆਂ ਨੂੰ ਬਾਹਰੋਂ ਜਿੰਦੇ ਲਾ ਦਿੱਤੇ ਗਏ ਤੇ ਪੁਲਿਸ ਜਿਹੜੇ ਟਰਾਲੀਆਂ ਦੇ ਵਿੱਚ ਸੀਗੇ, ਪੁਲਿਸ ਨੇ ਉਹਨਾਂ ਨੂੰ ਜਿਹੜਾ ਇਸ ਰਿਪੋਰਟ ਦੇ ਮੁਤਾਬਕ ਅਮਰੀਕ ਸਿੰਘ ਦੇ ਹਵਾਲੇ ਨਾਲ ਇਹ ਰਿਪੋਰਟ ਇੰਡੀਅਨ ਐਕਸਪ੍ਰੈਸ ਦੱਸ ਰਿਹਾ ਕਿ ਉਹਨਾਂ ਨੂੰ ਜਿਹੜਾ ਪੁਲਿਸ ਨੇ ਰੋਕ ਕੇ ਰੱਖਿਆ। ਇਹ ਸਾਰਾ ਕੁਝ 2 ਮਿੰਟਾਂ ਦੇ ਵਿੱਚ ਹੋ ਗਿਆ। ਇੱਕ ਕਿਸੇ ਬਲਪ੍ਰੀਤ ਸਿੰਘ ਹੋਣਾ ਨੇ ਜਿਹੜਾ ਇੰਡੀਅਨ ਐਕਸਪ੍ਰੈਸ ਨੂੰ ਇਹ ਗੱਲ ਦੱਸੀ ਆ ਕਿ ਸਾਰਾ ਕੁਝ ਜਗਜੀਤ ਸਿੰਘ ਡੱਲੇਵਾਲ ਨੂੰ ਉੱਥੋਂ ਜਿਹੜੀ ਉਹਨਾਂ ਦੀ ਗ੍ਰਿਫਤਾਰੀ ਹੋਈ ਆ 2 ਮਿੰਟਾਂ ਦੇ ਵਿੱਚ ਵਿੱਚ ਹੋ ਗਈ, ਕਿਸੇ ਨੂੰ ਕੁਝ ਵੀ ਕਰਨ ਦਾ ਮੌਕਾ ਨਹੀਂ ਮਿਲਿਆ। ਮਤਲਬ ਕਿ ਡੱਲੇਵਾਲ ਸਾਹਿਬ ਆਪਣੇ ਕਮਰੇ ਦੇ ਵਿੱਚ ਸੁੱਤੇ ਪਏ ਸੀਗੇ, ਪੁਲਿਸ ਆਈ, ਦਰਵਾਜ਼ਾ ਤੋੜਿਆ, ਡੱਲੇਵਾਲ ਸਾਹਿਬ ਨੂੰ ਨਾਲ ਲੈ ਕੇ ਉੱਥੋਂ ਚਲੇ ਗਏ। ਸੋ ਇਹਨਾਂ ਨੇ ਕਿਹਾ ਕਿ ਮੈਂ ਫੋਨ ਤੱਕ ਵੀ ਨਹੀਂ ਮੇਰੀ ਰਸਾਈ ਹੋ ਸਕੀ ਕਿ ਮੈਂ ਵੀਡੀਓ ਵੀ ਨਹੀਂ ਬਣਾ ਸਕਿਆ। sarwan pandher ਜਿਹੜੇ ਕੋਆਰਡੀਨੇਟਰ ਨੇ ਕਿਸਾਨ ਮਜ਼ਦੂਰ ਮੋਰਚਾ KMM ਦੇ, ਉਹਨਾਂ ਨੇ ਕਿਹਾ ਕਿ ਸਾਨੂੰ ਇਸ ਗੱਲ ਦੀ ਜਾਣਕਾਰੀ ਮਿਲੀ ਹੈ ਕਿ ਇਹ ਜਿਹੜਾ ਪੰਜਾਬ ਪੁਲਿਸ, ਹਰਿਆਣਾ ਪੁਲਿਸ ਤੇ ਸੈਂਟਰਲ ਫੋਰਸਸ ਦਾ ਜੁਆਇੰਟ ਆਪਰੇਸ਼ਨ ਸੀਗਾ ਤੇ ਅਸੀਂ ਸਖਤੀ ਨਾਲ ਇਹਦੀ ਨਿੰਦਾ ਕਰਦੇ ਹਾਂ। ਤੇ ਇਹਦੇ ਨਾਲ ਨਾਲ ਉਹਨਾਂ ਨੇ ਕਿਹਾ ਕਿ ਸਾਨੂੰ ਨਹੀਂ ਪਤਾ ਕਿ ਸਾਡੇ ਆਗੂ ਨੂੰ ਪੰਜਾਬ ਗਵਰਨਮੈਂਟ ਕਿੱਥੇ ਲੈ ਕੇ ਗਈ ਆ ਤੇ ਸਾਨੂੰ ਪੰਜਾਬ ਗਵਰਨਮੈਂਟ ਸਾਨੂੰ ਇਮੀਡੀਏਟਲੀ ਇਸ ਗੱਲ ਦੇ ਬਾਬਤ ਦੱਸੇ ਕਿ ਉਹ ਕਿੱਥੇ ਨੇ, ਨਹੀਂ ਤਾਂ ਜਿਹੜੇ ਆ ਨਤੀਜੇ ਉਹਨਾਂ ਦੇ ਚੰਗੇ ਨਹੀਂ ਹੋਣਗੇ। ਇੰਡੀਅਨ ਐਕਸਪ੍ਰੈਸ ਦੀ ਕੱਲ੍ਹ ਦੀ ਇਹ ਜਿਹੜੀ ਰਿਪੋਰਟ ਆ ਉਹ ਇਹਦੇ ਵਿੱਚ ਦੱਸਦੀ ਆ। ਉਸ ਤੋਂ ਬਾਅਦ ਕੀ ਹੁੰਦਾ ਕਿ ਜਿਹੜੇ ਇੱਕ ਹੈਗੇ ਨੇ ਨਾਨਕ ਸਿੰਘ ਹੁਣੀ, ਇਹਨਾਂ ਦੇ ਨਾਲ ਇੰਡੀਅਨ ਐਕਸਪ੍ਰੈਸ ਨੇ ਵੀ ਕੰਟੈਕਟ ਕੀਤਾ। ਸੀਨੀਅਰ ਸੁਪਰਡੈਂਟ ਆਫ ਪੁਲਿਸ ਨੇ ਪਟਿਆਲਾ ਦੇ, ਇਹਨਾਂ ਨੇ ਕਿਹਾ ਕਿ ਅਸੀਂ ਡੱਲੇਵਾਲ ਸਾਹਿਬ ਨੂੰ ਡਿਟੇਨ ਨਹੀਂ ਕੀਤਾ, ਅਸੀਂ ਉਹਨਾਂ ਨੂੰ ਲੁਧਿਆਣੇ ਦੇ ਦਇਆਨੰਦ ਮੈਡੀਕਲ ਕਾਲਜ ਦੇ ਵਿੱਚ ਜਿਹੜਾ ਦਾਖਲ ਕਰਵਾਇਆ ਉਹਨਾਂ ਦੀ ਸਿਹਤ ਦੇ ਚੱਲਦਿਆਂ। ਤੇ ਇਹ ਉਹ ਕੈਂਸਰ ਪੇਸ਼ੈਂਟ ਵੀ ਨੇ, ਉਹਨਾਂ ਦੀ ਜਿਹੜੀ ਉਮਰ ਤੇ ਉਹਨਾਂ ਦੀ ਸਿਹਤ ਇਸ਼ੂਜ਼ ਦੇ ਚੱਲਦਿਆਂ ਅਸੀਂ ਉਹਨਾਂ ਨੂੰ ਲੁਧਿਆਣੇ ਦੇ ਜਿਹੜਾ DMC hospital ਦੇ ਵਿੱਚ ਦਾਖਲ ਕਰਵਾਇਆ। ਸੋ ਇਹ ਜਿਹੜੀ ਆ ਸਿਚੁਏਸ਼ਨ, ਪੁਲਿਸ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਡਿਟੇਨ ਨਹੀਂ ਕੀਤਾ। ਸੋ ਖੈਰ, ਉਸ ਤੋਂ ਬਾਅਦ ਪੰਧੇਰ ਸਾਹਿਬ ਨੇ ਜਿਹੜਾ ਆ ਕੇ ਐਲਾਨ ਕੀਤਾ ਕਿ ਇੱਕ ਵੀ ਇਹਨੂੰ ਅਸੀਂ ਇਦਾਂ ਹੀ ਜਾਰੀ ਰੱਖਾਂਗੇ। ਇੱਕ ਇਹਨਾਂ ਦੇ ਆਗੂ ਨੇ ਜਿਹੜੇ hardojhande ਸਾਹਿਬ, ਉਹਨਾਂ ਨੇ ਉਹ marn vart ਤੇ ਬੈਠ ਗਏ ਨੇ। ਸੋ ਇੰਸਟੈਡ ਆਫ jagjit singh dallewal, ਇਸ ਸਮੇਂ ਜਿਹੜੇ hardojhande ਸਾਹਿਬ ਨੇ ਉਹ marn vart ਤੇ ਬੈਠ ਗਏ ਨੇ। ਤੇ ਇਹਨਾਂ ਨੇ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਕੱਲ੍ਹ ਇਹ ਦੱਸਿਆ ਸੀਗਾ ਕਿ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਇਹਨਾਂ ਦੀ ਗੱਲ ਹੋਈ ਆ ਤੇ ਉਹ ਜਿੱਥੇ ਵੀ ਹੈਗੇ ਨੇ ਉਹਨਾਂ ਨੇ ਉੱਥੇ ਆਪਣਾ marn vart ਸ਼ੁਰੂ ਕਰ ਦਿੱਤਾ। ਇਹਨਾਂ ਨੇ ਕਿਹਾ ਕਿ ਅਸੀਂ ਡੱਲੇਵਾਲ ਸਾਹਿਬ ਨੂੰ ਕਿਹਾ ਕਿ ਤੁਸੀਂ ਇਹਨਾਂ ਦਾ ਪਾਣੀ ਵੀ ਨਹੀਂ ਪੀਣਾ, ਵੀ ਸਾਡੀ ਇਹਨਾਂ ਨੇ ਕਿਹਾ, ਕੱਲ੍ਹ ਇਹਨਾਂ ਨੇ ਇਹ ਗੱਲ ਕਹੀ ਸੀ ਕਿ ਸਾਡੀ ਜਾਣਕਾਰੀ ਦੇ ਮੁਤਾਬਕ ਡੱਲੇਵਾਲ ਸਾਹਿਬ ਪਾਣੀ ਵੀ ਨਹੀਂ ਪੀ ਰਹੇ, ਵੀ ਉਹ ਜਿੱਥੇ ਵੀ ਹਸਪੀਟਲ ਦੇ ਵਿੱਚ ਨੇ ਜਾਂ ਜਿੱਥੇ ਵੀ ਨੇ, ਵੀ ਉਹਨਾਂ ਨੇ ਆਪਣਾ marn vart ਸ਼ੁਰੂ ਕਰ ਦਿੱਤਾ। ਤੁਹਾਨੂੰ ਯਾਦ ਹੋਵੇ ਬਾਪੂ ਸੂਰਤ ਸਿੰਘ ਹੁਣਾਂ ਨੂੰ ਨੀਅਰਲੀ ਮੇਰਾ ਖਿਆਲ 8 ਸਾਲ ਉਹ ਇਸੇ ਤਰੀਕੇ ਨਾਲ ਪਿਛਲੇ ਸਾਲ ਉਹਨਾਂ ਦੀ ਜਿਹੜਾ ਇਹ ਵਰਤ ਤੋੜਨ ਦੀ ਆਈ ਸੀਗੀ ਰਿਪੋਰਟ, ਅਦਰਵਾਈਜ਼ ਉਹ ਲਗਾਤਾਰ ਉਹਨਾਂ ਨੂੰ ਹਸਪੀਟਲ ਲੈ ਗਏ ਸੀਗੇ ਚੱਕ ਕੇ ਤੇ ਉੱਥੇ ਹਸਪੀਟਲ ਦੇ ਵਿੱਚ ਵੀ ਉਹ ਜਿਹੜਾ ਆਪਣੇ ਵਰਤ ਤੇ ਜਾਂ ਆਪਣੇ ਇਸ ਭੁੱਖ ਹੜਤਾਲ ਤੇ ਕਾਇਮ ਰਹੇ ਸੀਗੇ। ਸੋ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਗਜੀਤ ਸਿੰਘ ਡੱਲੇਵਾਲ ਨੇ ਵੀ ਉਸੇ ਤਰੀਕੇ ਨਾਲ ਹਸਪੀਟਲ ਦੇ ਵਿੱਚ ਜਾਂ ਜਿੱਥੇ ਵੀ ਉਹਨਾਂ ਨੂੰ ਰੱਖਿਆ ਗਿਆ ਉਹਦੀ ਆਪਣੇ marn vart ਦੀ ਸ਼ੁਰੂਆਤ ਕਰ ਦਿੱਤੀ ਆ। ਖਨੌਰੀ ਬਾਰਡਰ ਦੇ ਉੱਤੇ ਜਿਹੜੇ ਆ hardojhande ਸਾਹਿਬ ਨੇ marn vart ਦੀ ਸ਼ੁਰੂਆਤ ਕਰ ਦਿੱਤੀ ਆ। ਪੰਧੇਰ ਸਾਹਿਬ ਦਾ ਕਹਿਣਾ ਕਿ ਅਸੀਂ ਦਿੱਲੀ ਨੂੰ ਵੀ ਇਸੇ ਤਰੀਕੇ ਨਾਲ ਜਥਿਆਂ ਦੇ ਵਿੱਚ ਅੱਗੇ ਵਧਾਂਗੇ ਜੇਕਰ ਪ੍ਰਸ਼ਾਸਨ ਸਾਡੇ ਨਾਲ ਗੱਲਬਾਤ ਨਹੀਂ ਸ਼ੁਰੂ ਕਰਦਾ ਜਾਂ ਸਾਡੇ ਨਾਲ ਜਿਹੜੀ ਆ ਗੱਲਬਾਤ ਨਹੀਂ ਕੀਤੀ ਜਾਂਦੀ, ਕਿਉਂਕਿ ਅੰਦੋਲਨ ਲੰਬੇ ਸਮੇਂ ਤੋਂ ਇਸੇ ਤਰੀਕੇ ਨਾਲ ਅਸੀਂ ਇਹਨੂੰ ਜਾਰੀ ਨਹੀਂ ਰੱਖ ਸਕਦੇ। ਅਸੀਂ ਇਹਦੇ ਵਿੱਚ ਕੁਝ ਓਬਵੀਅਸਲੀ ਉਹ ਕੁਝ ਕਾਰਵਾਈਆਂ ਜਿਹੜੀਆਂ ਇਹਦੇ ਵਿੱਚ ਕਰ ਰਹੇ ਨੇ। ਸੋ ਅੱਜ ਦੀ ਜਿਹੜੀ ਰਿਪੋਰਟ ਹੈ, ਅੱਜ ਫਿਰ ਇਹਨਾਂ ਨੇ ਫਿਰ ਪ੍ਰੈਸ ਕਾਨਫਰੰਸ ਕੀਤੀ। ਇੱਕ ਤਾਂ ਇਹਨਾਂ ਨੇ ਕਿਹਾ ਕਿ ਅਸੀਂ ਹਰ ਰੋਜ਼ 4 ਵਜੇ ਪ੍ਰੈਸ ਕਾਨਫਰੰਸ ਕਰਿਆ ਕਰਾਂਗੇ। ਉਹਦੇ ਵਿੱਚ ਇਹਨਾਂ ਨੇ ਜਿਹੜੀ ਜਾਣਕਾਰੀ ਦਿੱਤੀ ਆ, ਫੂਲ ਸਾਹਿਬ ਸੀਗੇ, ਇੱਕ ਦੋ ਹੋਰ ਇਹਨਾਂ ਦੇ ਆਗੂ ਸੀਗੇ, ਉਹਨਾਂ ਨੇ ਦੋ ਸ਼ਬਦਾਂ ਦੇ ਵਿੱਚ ਸਾਰੀ ਗੱਲ ਨਿਬੇੜਤੀ ਆ ਕਿ ਅਸੀਂ ਪੁਲਿਸ ਵਾਲਿਆਂ ਨੂੰ ਕਿਹਾ ਕਿ ਪ੍ਰੋਟੈਸਟ ਕੀ ਕਰਨਾ, ਮੀਟਿੰਗ ਕਿੱਦਾਂ ਹੋਣੀ ਆ, ਕਿਹੜੀ ਜਗ੍ਹਾ ਕੀ ਜੋ ਵੀ ਆ, ਅਸੀਂ ਇਹ ਕੋਈ ਗੱਲ ਨਹੀਂ ਕਰਨੀ ਜਦ ਤੱਕ ਸਾਡੇ ਸਾਹਮਣੇ ਜਗਜੀਤ ਸਿੰਘ ਡੱਲੇਵਾਲ ਨਹੀਂ ਲੈ ਕੇ ਆਉਂਦੇ। ਤੁਸੀਂ ਜਗਜੀਤ ਸਿੰਘ ਡੱਲੇਵਾਲ ਨੂੰ ਬਾਰਡਰ ਤੇ ਖਨੌਰੀ ਬਾਰਡਰ ਲੈ ਕੇ ਆਓ, ਸਾਡੇ ਕੋਲ ਜਗਜੀਤ ਸਿੰਘ ਡੱਲੇਵਾਲ ਜਦੋਂ ਆਊਗਾ ਸਾਰੀਆਂ ਗੱਲਾਂ ਅਸੀਂ ਉਦੋਂ ਬਾਅਦ ਕਰਾਂਗੇ। ਤਦ ਤੱਕ ਅਸੀਂ ਤੁਹਾਡੇ ਨਾਲ ਕੋਈ ਵਿਚਾਰ ਚਰਚਾ ਨਹੀਂ ਕਰਨੀ, ਤਦ ਤੱਕ ਅਸੀਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ। ਸੋ ਉਹਨਾਂ ਨੇ ਇਸ ਜਿਹੜੀ ਆ ਸਥਿਤੀ ਕਲੀਅਰ ਕਰ ਦਿੱਤੀ ਆ। ਸੋ ਇਸ ਸਮੇਂ ਦੀ ਜਿਹੜੀ ਆ ਜਦੋਂ ਆਪਾਂ ਬੁੱਧਵਾਰ ਸ਼ਾਮ ਨੂੰ ਗੱਲਬਾਤ ਕਰ ਰਹੇ ਆ ਤੇ ਡੱਲੇਵਾਲ ਸਾਹਿਬ ਹਜੇ ਜਿਵੇਂ ਕਿ ਪੁਲਿਸ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਦਇਆਨੰਦ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ, ਬਟ ਜਿਹੜੀ ਪ੍ਰੋਟੈਸਟ ਕਰ ਰਹੀ ਧਿਰ ਆ ਉਹਨਾਂ ਦੇ ਵਿੱਚੋਂ ਇੱਕ ਜਣੇ ਨੇ marn vart ਸ਼ੁਰੂ ਕਰ ਦਿੱਤਾ ਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਪੁਲਿਸ ਦੇ ਨਾਲ ਕੋਈ ਵੀ ਗੱਲ ਨਹੀਂ ਹੋਣੀ ਜਦ ਤੱਕ ਉਹਨਾਂ ਨੂੰ ਇੱਥੇ ਲਿਜਾਇਆ ਨਹੀਂ ਜਾਂਦਾ, ਸਾਡੇ ਸਾਹਮਣੇ ਪੇਸ਼ ਨਹੀਂ ਕੀਤਾ ਜਾਂਦਾ ਡੱਲੇਵਾਲ ਸਾਹਿਬ ਨੂੰ। ਤੇ ਨਾਲ ਦੀ ਨਾਲ ਉਹ ਇਹ ਹੁਣ ਇਹਦੇ ਵਿੱਚ ਪੰਜਾਬ ਸਰਕਾਰ ਵੀ ਸਿੱਧੀ ਸਿੱਧੀ ਆ ਗਈ ਹੈ, ਕਿਉਂਕਿ ਜਿਹੜੇ ਕਿਸਾਨ ਆ ਪਹਿਲਾਂ ਉਹਨਾਂ ਦਾ ਸਾਰਾ ਜਿਹੜਾ ਉਹਨਾਂ ਦੀ ਤਨਕੀਦ ਸੀਗੀ ਉਹ ਸੀਗੀ ਸੈਂਟਰ ਗਵਰਨਮੈਂਟ ਦੇ ਉੱਤੇ ਜਾਂ ਹਰਿਆਣਾ ਸਰਕਾਰ ਦੇ ਉੱਤੇ। ਹੁਣ ਉਹ ਸਿੱਧਾ ਕਹਿ ਰਹੇ ਨੇ ਕਿ ਜੇਕਰ ਭਗਵੰਤ ਮਾਨ ਸਰਕਾਰ ਦਾ ਇਹਦੇ ਵਿੱਚ ਕੋਈ ਵੀ ਲੈਣਾ ਦੇਣਾ ਨਹੀਂ ਸੀ ਤਾਂ ਭਗਵੰਤ ਮਾਨ ਦੀ ਪੁਲਿਸ ਨੇ ਸਾਡੇ ਆਗੂ ਨੂੰ ਗ੍ਰਿਫਤਾਰ ਕਿਉਂ ਕੀਤਾ ਆ? ਇਹ ਗੱਲ ਜਿਹੜੀ ਆ ਲਗਾਤਾਰ ਉਹ ਹੁਣ ਕਿਸਾਨਾਂ ਦੇ ਵੱਲੋਂ ਉਹਨਾਂ ਨੇ ਕਹਿਣੀ ਜਿਹੜੀ ਸ਼ੁਰੂ ਕਰ ਦਿੱਤੀ ਆ ਤੇ ਓਬਵੀਅਸਲੀ ਉਹਨਾਂ ਦੀ ਸਾਰੀ ਕਹਿ ਲਓ ਕਿ ਤਨਕੀਦ ਜਿਹੜੀ ਆ, ਕ੍ਰਿਟਿਸਿਜ਼ਮ ਉਹਨਾਂ ਦਾ, ਉਹ ਪੰਜਾਬ ਸਰਕਾਰ, ਭਗਵੰਤ ਸਿੰਘ ਮਾਨ ਸਰਕਾਰ ਤੇ ਵੀ ਆਉਣਾ ਸ਼ੁਰੂ ਹੋ ਗਿਆ ਆ। ਸੋ ਇਹ ਪ੍ਰੋਟੈਸਟ ਓਬਵੀਅਸਲੀ ਉਹਨਾਂ ਨੇ ਕਰਨਾ ਸੀ ਜੀ, ਉਹਨਾਂ ਨੂੰ ਭੁੱਖ ਹੜਤਾਲ ਉਹ ਕਰਨ ਦੀ ਇਜਾਜ਼ਤ ਕਹਿ ਲਓ ਕਿ ਨਹੀਂ ਦਿੱਤੀ ਸਟੇਟ ਨੇ। ਉਹ ਕਹਿੰਦੇ ਕਿ ਕਹਿਣ ਨੂੰ ਜਮਹੂਰੀਅਤ ਆ ਸੀ ਪਰ ਅਸੀਂ ਤੁਹਾਨੂੰ ਨਹੀਂ ਰੋਸ ਪ੍ਰਦਰਸ਼ਨ ਜਾਂ ਜੋ ਵੀ ਜਿਹੜੇ ਵੀ ਤਰੀਕੇ ਨਾਲ ਤੁਸੀਂ ਕਰਨਾ ਚਾਹੁੰਦੇ ਹੋ। ਹੁਣ ਠੀਕ ਹੈ, ਸਟੇਟ ਇਹਦੇ ਲਈ ਵੱਖ-ਵੱਖ ਆਰਗੂਮੈਂਟ ਪੇਸ਼ ਕਰ ਸਕਦੀ ਹੈ, ਪਰ ਲੀਡਰ ਵੀ ਇਹ ਗੱਲ ਕਹਿ ਸਕਦੇ ਨੇ ਕਿ ਭਾਈ ਸਾਡੇ ਤੇ ਲੋਕ ਕ੍ਰਿਟਿਸਿਜ਼ਮ ਕਰਦੇ ਨੇ ਕਿ ਲੋਕਾਂ ਦੇ ਪੁੱਤ ਮਰਵਾਉਣ ਨੂੰ ਇਹ ਬਾਰਡਰਾਂ ਤੇ ਜਾ ਕੇ ਬਹਿ ਜਾਂਦੇ ਨੇ, ਫਿਰ ਠੀਕ ਹੈ, ਹੁਣ ਅਸੀਂ ਮਰਨ ਲਈ ਤਿਆਰ ਆ। ਤੇ ਉਹਨਾਂ ਦੇ ਮੈਂ ਬੇਟੇ ਨੂੰ ਸੁਣ ਰਿਹਾ ਸੀਗਾ ਡੱਲੇਵਾਲ ਸਾਹਿਬ ਦੇ, ਉਹਨਾਂ ਨੇ ਕਿਹਾ ਕਿ ਦੇਖੋ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਦੱਸਦੇ ਇਹਨਾਂ ਨੇ ਆਪਣੇ ਕਾਗਜ਼ ਪੱਤਰ, ਆਪਣੀ ਜੋ ਵੀ ਪ੍ਰਾਪਰਟੀ ਸੀ ਆਪਣੇ ਪਰਿਵਾਰ ਦੇ ਨਾਮ ਕਰਤੀ ਕਿ ਮੈਂ ਹੁਣ ਮੈਂ ਜਾ ਰਿਹਾ, ਹੁਣ ਜਿਹੜਾ ਜੋ ਵੀ ਹੋਣਾ ਕੰਮ ਹੋ ਜਾਊਗਾ। ਤੇ ਉਹਨਾਂ ਨੇ ਕਿਹਾ ਕਿ ਉਸ ਦਿਨ ਬੁਰਾ ਤਾਂ ਲੱਗਾ ਸੀ, ਪਰ ਸਾਨੂੰ ਪਤਾ ਕਿ ਬਹੁਤ ਸਾਰੇ ਚੁੱਲ੍ਹਿਆਂ ਦੀ ਲੜਾਈ ਮੇਰੇ ਪਿਤਾ ਜੀ ਜਗਜੀਤ ਸਿੰਘ ਡੱਲੇਵਾਲ ਲੜ ਰਹੇ ਨੇ, ਸੋ ਅਸੀਂ ਕੋਈ ਵੀ ਡੋਲਦੇ ਨਹੀਂ, ਇਹ ਲੜਾਈ ਜਿਹੜੀ ਇਸੇ ਤਰੀਕੇ ਨਾਲ ਉਹ ਜਾਰੀ ਰਹੂਗੀ। ਉਹ ਵੀ ਜਿਹੜਾ ਖਨੌਰੀ ਬਾਰਡਰ ਦੇ ਉੱਤੇ ਉਹਨਾਂ ਦੀ ਇੰਟਰਵਿਊ ਕੀਤੀ ਜਾ ਰਹੀ ਸੀਗੀ। ਸੋ ਇਹ ਹੁਣ ਜਿਹੜੀ ਜਿਵੇਂ ਮੈਂ ਕਿਹਾ ਕਿ ਸਟੇਟ ਇਸੇ ਤਰੀਕੇ ਨਾਲ ਜੀ ਪ੍ਰਦਰਸ਼ਨਕਾਰੀਆਂ ਦੇ ਉੱਤੇ ਜਿਹੜੀ ਆ ਸਟੇਟ ਆ ਉਹ ਜਿੱਦਾਂ ਪਹਿਲਾਂ ਵੀ ਆਪਾਂ ਦੇਖਿਆ ਕਿਸਾਨ ਅੰਦੋਲਨ ਦੇ ਸਮੇਂ ਵੀ ਕਿੱਦਾਂ ਜਿਹੜਾ ਇਹਨਾਂ ਦੇ ਰਾਹ ਰੋਕੇ ਗਏ, ਤੇ ਹੁਣ ਤੁਸੀਂ ਦੇਖੋ ਕਿੱਦਾਂ ਹਰਿਆਣਾ ਬਾਰਡਰ ਜਿਹੜਾ ਉਹਨੂੰ ਸੀਲ ਕੀਤਾ ਹੋਇਆ, ਪ੍ਰੋਪਰਲੀ ਉਹਨੂੰ ਬੰਦ ਕੀਤਾ ਹੋਇਆ। ਕਿਸੇ ਸੰਵਿਧਾਨ ਦੇ ਮੁਤਾਬਕ, ਕਿਸੇ ਕਾਨੂੰਨ ਦੇ ਮੁਤਾਬਕ ਤੁਸੀਂ ਨੈਸ਼ਨਲ ਹਾਈਵੇ ਇੱਦਾਂ ਨਹੀਂ ਕਰ ਸਕਦੇ। ਤੁਸੀਂ ਆਪਣਾ ਲਾਗੇ ਛਾਗੇ ਦਾ ਨੈਸ਼ਨਲ ਹਾਈਵੇ ਤੁਸੀਂ 10 ਮਿੰਟ ਬੰਦ ਕਰਕੇ ਦਿਖਾਓ ਇੱਕ ਵਾਰੀ, ਤੁਹਾਨੂੰ ਪੁਲਿਸ ਦੱਸੂਗੀ ਪਤਾ ਕਿ ਕੀ ਕਰੀਦਾ, ਕਿੱਦਾਂ ਨੈਸ਼ਨਲ ਹਾਈਵੇ ਬੰਦ ਕਰੀਦਾ। ਪਰ ਕਿਉਂਕਿ ਸਰਕਾਰ ਦਾ ਸੱਤੀ ਵੀ ਸੌ ਆ ਤੇ ਫਿਰ ਉਹ ਕਰ ਸਕਦੇ ਨੇ। ਤੇ ਦੂਜਾ ਮੈਂ ਇੱਕ ਗੱਲ ਇਹ ਵੀ ਅੱਜ ਇਹ ਹੁਣ ਪਾਕਿਸਤਾਨ ਦੀ ਜੇਕਰ ਆਪਾਂ ਪ੍ਰੋਟੈਸਟ ਦੀ ਗੱਲ ਕਰੀਏ, ਪਾਕਿਸਤਾਨ ਤਹਿਰੀਕ ਇਨਸਾਫ ਦੇ ਨਾਲ ਜਿਹੜਾ ਇਸਲਾਮਾਬਾਦ ਦੇ ਵਿੱਚ ਲੱਗ ਰਿਹਾ, ਹੁਣ ਕੱਲ੍ਹ ਦੇ ਧਰਨੇ ਦੇ ਵਿੱਚ ਜਿਹੜੀ ਸਭ ਤੋਂ ਵੱਡੀ PTI ਤੇ ਜਿਹੜਾ ਕ੍ਰਿਟਿਸਿਜ਼ਮ ਹੋ ਰਿਹਾ ਕਿ ਲੋਕਾਂ ਨੇ ਉੱਥੇ ਜਿਹੜਾ ਡਟ ਕੇ ਸਾਥ ਦਿੱਤਾ, ਲੋਕਾਂ ਨੇ ਇਸ ਕਾਲ ਦੇ ਲਈ ਇਮਰਾਨ ਖਾਨ ਦੀ ਇੱਕ ਆਵਾਜ਼ ਤੇ ਸਾਰਾ ਪਾਕਿਸਤਾਨ ਦੇ ਵਿੱਚੋਂ ਜਿਹੜਾ PTI ਦਾ ਵਰਕਰ ਆ ਉਹ ਆ ਕੇ ਖੜਾ ਹੋ ਗਿਆ, ਪਰ ਲੀਡਰਸ਼ਿਪ ਇਹਨਾਂ ਦੀ ਕਿਤੇ ਨਹੀਂ ਨਜ਼ਰ ਆਈ। ਕਿਉਂਕਿ ਇਹ ਜਦੋਂ ਮੰਗਲਵਾਰ ਦੁਪਹਿਰ ਐਤਵਾਰ ਦੇ ਤੁਰਿਓ ਆ ਜੀ ਇਹ ਵੱਖ-ਵੱਖ ਥਾਵਾਂ ਤੋਂ ਪਾਕਿਸਤਾਨ ਦਿਆਂ ਤੋਂ, ਇਹਦੇ ਵਿੱਚ ਲੀਡਰਸ਼ਿਪ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਨੇ, ਪਰ ਜੇਕਰ ਮੈਂ ਲੁਬੇ ਲਬਾਬ ਉਹਦਾ ਫੜਾਂ ਤੇ ਇਹ ਦੁਪਹਿਰ ਕੁ ਜਿਹੀ ਨੂੰ ਇਸਲਾਮਾਬਾਦ ਡੀ ਚੌਂਕ, ਜਿੱਥੇ ਇਹ ਨਹੀਂ ਪਹੁੰਚਣਾ ਸੀ, ਪਾਕਿਸਤਾਨ ਦੀ ਰਾਜਧਾਨੀ, ਪਹੁੰਚ ਗਏ ਸੀ। 2-3 ਘੰਟੇ ਉੱਥੇ ਕਾਬਜ ਵੀ ਰਹੇ ਨੇ, ਪਰ ਉਸ ਤੋਂ ਬਾਅਦ ਇਹਨਾਂ ਦੀ ਲੀਡਰਸ਼ਿਪ ਵੀ ਨਜ਼ਰ ਨਹੀਂ ਸੀ ਆ ਰਹੀ। ਤੇ ਉਸ ਤੋਂ ਬਾਅਦ ਫਿਰ ਜਿਹੜਾ ਗਵਰਨਮੈਂਟ ਦੇ ਵੱਲੋਂ ਕਿਹਾ ਗਿਆ, ਹਾਮਿਦ ਮੀਰ ਸਾਹਿਬ ਸੀਨੀਅਰ ਜਰਨਲਿਸਟ ਨੇ, ਉਹਨਾਂ ਦਾ ਆਫਿਸ ਜਿਹੜਾ ਡੀ ਚੌਂਕ ਦੇ ਲਾਗੇ ਆ, ਉਹਨਾਂ ਨੇ ਕਿਹਾ ਕਿ ਸਾਨੂੰ ਵੀ ਇਹ ਉੱਪਰੋਂ ਹੁਕਮ ਕਿਤੋਂ ਆਏ ਆ ਕਿ ਸਾਰੀਆਂ ਲਾਈਟਾਂ ਬੰਦ ਕਰਕੇ ਤਾਂ ਚੱਲਦੇ ਬਣੋ ਇੱਥੋਂ। ਸਾਰਾ ਕੁਝ ਲਾਈਟਾਂ ਰਾਤ ਨੂੰ ਬੰਦ ਕਰ ਦਿੱਤੀਆਂ ਗਈਆਂ ਤੇ ਉਸ ਤੋਂ ਬਾਅਦ ਆਪਰੇਸ਼ਨ ਹੋਇਆ। ਉਸ ਤੋਂ ਬਾਅਦ ਜਿਹੜਾ PTI ਦਾ ਤਾਂ ਇਹ ਕਹਿਣਾ ਕਿ ਸਾਡੇ ਤੇ ਸਿੱਧੀਆਂ ਗੋਲੀਆਂ ਚਲਾਈਆਂ ਗਈਆਂ। ਇਸ ਸਮੇਂ ਜਿਹੜੀ PTI ਨੂੰ ਜੇਕਰ ਤੁਸੀਂ ਸੋਸ਼ਲ ਮੀਡੀਆ ਨੂੰ ਫੋਲੋ ਕਰੋ ਜੀ, ਉੱਥੇ ਤਾਂ ਉਹਨਾਂ ਦਾ ਕਹਿਣਾ ਕਿ ਜਿਹੜਾ ਵੀ ਵੱਡੀ ਗਿਣਤੀ ਉਹਨਾਂ ਦੇ ਵੱਲੋਂ ਮੌਤਾਂ ਦੀ ਬਹੁਤ ਵੱਡੀ ਗਿਣਤੀ ਦੱਸੀ ਜਾ ਰਹੀ ਆ। ਤੇ ਜੇਕਰ ਤੁਸੀਂ ਵੈਸੇ ਮੈਂ ਇੱਥੇ ਡੌਨ ਨਿਊਜ਼ ਨੂੰ ਹੁਣੇ ਹੀ ਦੇਖ ਰਿਹਾ ਸੀਗਾ, ਉੱਥੇ ਜਿਹੜਾ ਇਹ ਰਿਪੋਰਟ ਕੀਤਾ ਜਾ ਰਿਹਾ ਕਿ ਅਬਾਊਟ 8 ਮੌਤਾਂ ਹੋਈਆਂ ਨੇ। ਉਹ ਵੀ ਇਹ ਕਹਿ ਰਹੇ ਨੇ ਕਿ PTI claims ਕਿ 8 ਮੌਤਾਂ ਹੋਈਆਂ ਨੇ। ਪਾਕਿਸਤਾਨ ਤਹਿਰੀਕ ਇਨਸਾਫ ਦਾ ਇਹ ਕਹਿਣਾ ਕਿ ਸਾਨੂੰ ਸਾਡੀਆਂ ਲਾਸ਼ਾਂ ਚੁੱਕਣ ਵੀ ਨਹੀਂ ਦਿੱਤੀਆਂ, ਬਹੁਤ ਸਾਰੇ ਲੋਕਾਂ ਨੂੰ ਸਿਕਿਉਰਿਟੀ ਅਦਾਰਿਆਂ ਨੇ ਆਪ ਚੱਕ ਕੇ ਉੱਧਰ ਉੱਧਰ ਕਰਤਾ ਤਾਂ ਕਿ ਲਾਸ਼ਾਂ ਦਾ ਨੰਬਰ ਨਾ ਵਧੇ ਤੇ ਉਹਨਾਂ ਨੂੰ ਜਿਹੜਾ ਇਹਦਾ ਕੋਈ ਜਵਾਬ ਨਾ ਦੇਣਾ ਪਵੇ। ਸੋ ਇਸ ਕਰਕੇ ਜਦ ਕਿ ਜਿਹੜੀ ਅਥਾਰਟੀਜ਼ ਆ, ਜਿਹੜੇ ਅਫੀਸ਼ੀਅਲਸ ਨੇ, ਉਹਨਾਂ ਦਾ ਇਹ ਕਹਿਣਾ ਕਿ ਕਿਸੇ ਤੇ ਵੀ ਸਟੇਟ ਫਾਇਰਿੰਗ ਜਿਹੜੀ ਆ ਉਹ ਨਹੀਂ ਹੋਈ, ਤੇ ਅਸੀਂ ਸਿੱਧੀ ਫਾਇਰਿੰਗ ਕਿਸੇ ਤੇ ਨਹੀਂ ਕੀਤੀ, ਐਂਡ ਉਹ ਇਸ ਗੱਲ ਤੋਂ ਜਿਹੜਾ ਇਨਕਾਰੀ ਨੇ। ਤੇ ਐਟ the moment ਲਈ ਵੈਸੇ ਪਹਿਲਾਂ PTI ਦਾ ਇਹ ਕਹਿਣਾ ਸੀਗਾ ਕਿ ਅਸੀਂ ਜਿਹੜਾ ਆਪਣਾ ਇਹ ਧਰਨਾ ਸੀ ਉਹਨੂੰ ਕਾਲ ਆਫ ਕਰ ਲਿਆ, ਸਸਪੈਂਡ ਕਰ ਦਿੱਤਾ, ਰੱਦ ਕਰ ਦਿੱਤਾ, ਪਰ ਹੁਣ ਜਿਹੜੇ ਇਹਨਾਂ ਦੇ ਚੀਫ ਮਿਨਿਸਟਰ ਨੇ KPK ਸੂਬੇ ਵਾਲੇ, ਉਹਦਾ ਇਹ ਕਹਿਣਾ ਕਿ ਨਹੀਂ, ਸਾਡਾ ਜਿਹੜਾ ਧਰਨਾ ਆ ਇਹ ਉਹ ਜਿਹੜਾ ਉਹ ਜਾਰੀ ਆ। ਸੋ ਜੇਕਰ ਆਪਾਂ ਵੇਖੀਏ ਤਾਂ ਇਸ ਸਮੇਂ ਸਿਚੁਏਸ਼ਨ ਇਹ ਆ ਕਿ ਇੱਕ ਪਾਸੇ ਤਾਂ PTI ਦੀ ਜਿਹੜੀ ਲੀਡਰਸ਼ਿਪ ਆ ਉਹਨਾਂ ਦਾ ਆਪਸ ਦੇ ਵਿੱਚ ਉਹ ਪਾਟੋ ਧਾੜ ਆ, ਪਰ ਜਿਸ ਤਰੀਕੇ ਦੀ ਗੱਲ ਇਸਲਾਮਾਬਾਦ ਦੇ ਵਿੱਚ ਬੀਤੀ ਰਾਤ ਹੋਈ ਆ, ਹੁਣ ਹਜੇ ਤੱਕ ਬਹੁਤ ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ। ਹੁਣ ਉੱਥੇ ਦਾ ਮੀਡੀਆ ਵੀ ਬਹੁਤ ਖੁੱਲ੍ਹ ਕੇ ਰਿਪੋਰਟਿੰਗ ਨਹੀਂ ਕਰ ਪਾ ਰਿਹਾ। ਸੋਸ਼ਲ ਮੀਡੀਆ ਦੀਆਂ ਸਾਰੀਆਂ ਗੱਲਾਂ ਤੇ ਸੱਚੀ ਗੱਲ ਇਹ ਹੈ ਕਿ ਤੁਸੀਂ ਬਹੁਤ ਪੁਖਤਗੀ ਦੇ ਨਾਲ ਕੁਝ ਨਹੀਂ ਕਹਿ ਸਕਦੇ। ਹਾਲਾਂਕਿ ਇਮਰਾਨ ਰਿਆਜ਼ ਖਾਨ ਕੁਝ ਐਸੇ ਪੱਤਰਕਾਰ ਜਿਹੜੇ ਕਿ ਬਹੁਤ ਵੱਡਾ ਨਾਮ ਨੇ ਉੱਥੇ ਦਾ, ਤੇ ਉਹ ਉਹਨਾਂ ਦੀ ਗੱਲ ਨੂੰ ਤੁਸੀਂ ਜਿਹੜਾ ਮੰਨ ਸਕਦੇ ਹੋ, ਉਹਨਾਂ ਦਾ ਵੀ ਇਹ ਕਹਿਣਾ ਕਿ ਫਾਇਰਿੰਗ ਹੋਈ ਆ, ਸਿੱਧੀਆਂ ਗੋਲੀਆਂ ਚਲਾਈਆਂ ਗਈਆਂ ਨੇ, ਪਰ ਜਿਵੇਂ ਮੈਂ ਕਿਹਾ ਕਿ ਅਫੀਸ਼ੀਅਲ ਵਰਜਨ ਇਹ ਆ ਕਿ ਗੋਲੀਆਂ ਨਹੀਂ ਚਲਾਈਆਂ ਗਈਆਂ, ਅਸੀਂ ਆਂਸੂ ਗੈਸ ਜਾਂ ਜੋ ਵੀ ਉਹਨਾਂ ਨੇ ਕਿਹਾ। ਹਾਲਾਂਕਿ ਇਹਨਾਂ ਦੇ ਹੋਮ ਮਿਨਿਸਟਰ ਜਿਹੜੇ ਨੇ ਪਾਕਿਸਤਾਨ ਦੇ, ਉਹ ਕਹਿੰਦੇ ਰਹੇ ਨੇ ਕਿ ਜੀ ਅਸੀਂ ਤਾਂ ਜੇਕਰ ਇੱਥੇ 2 ਮਿੰਟ ਗੋਲੀਆਂ ਚਲਾਤੀਆਂ ਤਾਂ ਇਹਨਾਂ ਨੇ ਲੱਭਣਾ ਕਿਸੇ ਨੇ ਵੀ। ਕਿਸੇ ਮੁਲਕ ਦਾ ਹੋਮ ਮਿਨਿਸਟਰ ਇਦਾਂ ਦੀਆਂ ਗੱਲਾਂ ਕਰਦਾ ਤੁਸੀਂ ਸੁਣਿਆ? ਤੇ ਇਹ ਐਕਚੁਅਲੀ ਉੱਥੇ ਡੈਮੋਕ੍ਰੇਸੀ ਪਾਕਿਸਤਾਨ ਦੇ ਵਿੱਚ ਕਦੀ ਰਹੀ ਵੀ ਨਹੀਂ ਉਸ ਤਰੀਕੇ ਨਾਲ ਨਾ, ਤਾਂ ਡੈਮੋਕ੍ਰੈਟਿਕ ਨੋਰਮਸ ਤਾਂ ਇਹਨਾਂ ਨੂੰ ਕੀ ਪਤਾ ਹੋਣੇ ਆ। ਤੇ ਉਹ ਹੁਣ ਵੀ ਮੈਂ ਇੱਕ ਹੋਰ ਉਹਨਾਂ ਦਾ ਵਜ਼ੀਰ ਆ, ਉਹ ਵੀ ਕਹਿ ਰਿਹਾ ਸੀ ਕਿੱਥੇ ਗਏ ਸਾਰੇ ਜੀ, ਇਹ ਛੱਡ ਗਏ ਆਪਣੀਆਂ, ਇਹ ਤਾਂ ਆਪਣੀਆਂ ਗੱਡੀਆਂ ਚੱਪਲਾਂ ਛੱਡ ਕੇ ਦੌੜ ਗਏ। ਉਹ ਯਾਰ ਇਹ ਤਾਂ ਉਹੀ ਗੱਲ ਆ ਵੀ ਜਿਹੜੇ ਵਿਚਾਰੇ ਸ਼ਾਂਤਮਈ ਪ੍ਰਦਰਸ਼ਨਕਾਰੀ ਉੱਥੇ ਆ ਕੇ ਬੈਠੇ ਨੇ, ਉਹਨਾਂ ਦੇ ਉੱਤੇ ਜੇਕਰ ਤੁਸੀਂ ਹੁਣ ਇਸ ਲੈਵਲ ਦਾ ਤਸ਼ੱਦਦ ਕਰੋਗੇ ਤਾਂ ਉਹ ਕੀ ਕਰਨਗੇ? ਐਂਡ ਆਫ ਦਾ ਡੇ ਉਹ ਵਿਚਾਰੇ ਪਿੱਛੇ ਨੂੰ ਹੀ ਹੋਣਗੇ ਉੱਥੋਂ। ਤੇ ਇਹ ਹੁਣ ਸਾਰੀ ਗੱਲ ਖੜੀ ਹੈ ਇਮਰਾਨ ਖਾਨ ਕੀ ਕਹਿੰਦਾ ਤੇ PTI ਵਾਲਿਆਂ ਦਾ ਜਿਹੜਾ ਹਜੇ ਕੋਈ ਉਹ ਕੀ ਇਹਦੇ ਬਾਬਤ ਜਿਹੜਾ ਉਹ ਅਫੀਸ਼ੀਅਲ ਦੁਬਾਰਾ ਬਿਆਨ ਉਹ ਕੀ ਜਾਰੀ ਕਰਦੇ ਆ, ਜਾਂ ਜਿਹੜਾ ਉਹਨਾਂ ਦਾ ਦਾਅਵਾ ਆ ਕਿ ਸਾਡੇ ਬਹੁਤ ਸਾਰੀਆਂ ਮੌਤਾਂ ਹੋਈਆਂ, ਉਹਦੇ ਲਈ ਉਹ ਪ੍ਰੂਫ ਕੀ ਪੇਸ਼ ਕਰਦੇ ਨੇ। PTI ਨੇ ਤਾਂ ਇੱਥੋਂ ਤੱਕ ਕਿਹਾ ਕਿ ਹਸਪੀਟਲ ਵਾਲਿਆਂ ਨੂੰ ਰੋਕਿਆ ਜਾ ਰਿਹਾ ਅਫੀਸ਼ੀਅਲ ਕਿ ਲਾਸ਼ਾਂ ਦੀਆਂ ਗਿਣਤੀਆਂ ਦਾ ਨੰਬਰ ਉਹ ਨਾ ਦੱਸਣ, ਅਦਰਵਾਈਜ਼ ਓਬਵੀਅਸਲੀ ਕਿ ਨੰਬਰ ਇਹ ਵੱਡਾ ਹੋਵੇਗਾ। ਪਰ ਜਿਵੇਂ ਮੈਂ ਤੁਹਾਨੂੰ ਕਿਹਾ ਕਿ ਸਰਕਾਰ ਇਹ ਗੱਲ ਮੰਨਣ ਨੂੰ ਤਿਆਰ ਨਹੀਂ, ਉਹਨਾਂ ਦਾ ਤਾਂ ਇਹ ਕਹਿਣਾ ਕਿ ਅਸੀਂ ਸਿਰਫ ਇਹਨਾਂ ਨੂੰ ਇੱਥੋਂ ਜ਼ਮੀਨ ਖਾਲੀ ਕਰਾਉਣੀ ਸੀ, ਅਸੀਂ ਕਰਵਾ ਲਈ ਆ। ਤੇ ਇਹ ਪਹਿਲਾਂ ਉੱਥੇ ਬਹੁਤ ਸਾਰੀਆਂ ਰੋਕਾਂ ਰੁਕਾਵਟਾਂ ਨੂੰ ਪਾਰ ਕਰਦੇ ਹੋਏ ਪਹੁੰਚੇ। ਹੁਣ ਦੇਖੋ ਜਦੋਂ ਇਹ ਲੋਕ ਕਹਿੰਦੇ ਨੇ ਇੱਧਰ ਕਿਸਾਨਾਂ ਤੇ ਵੀ ਇਹ ਕਹਿੰਦੇ ਸੀ ਜੀ ਇਹ ਤਾਂ ਟਰੈਕਟਰ ਲੈ ਕੇ ਆਉਂਦੇ ਨੇ ਜੀ, ਇਹ ਤਾਂ ਪੋਕਲੈਨਾਂ ਮਸ਼ੀਨਾਂ ਲੈ ਕੇ ਆਉਂਦੇ ਨੇ। ਯਾਰ ਤੁਸੀਂ ਉਹਨਾਂ ਨੂੰ ਰੋਕੋਗੇ ਤਾਂ ਉਹਨਾਂ ਦਾ ਇਹ ਕਹਿਣਾ ਕਿ ਅਸੀਂ ਆਪਣੀ ਮੰਜ਼ਿਲ ਤੱਕ ਪਹੁੰਚਣਾ, ਤਾਂ ਫਿਰ ਤੁਸੀਂ ਆ ਲੈਣ ਦਿਓ। ਹੁਣ ਕਿਸਾਨ 1 ਸਾਲ ਬੈਠੇ ਰਹੇ ਨੇ ਜੀ ਦਿੱਲੀ ਜਾ ਕੇ, ਤੇ ਜੇ ਤੁਸੀਂ ਪਹਿਲਾਂ ਉਹਨਾਂ ਨੂੰ ਨਾ ਰੋਕਦੇ, ਸਪੋਜ਼ ਕਰੋ ਉਦੋਂ ਜਦੋਂ ਕਿਸਾਨ ਅੰਦੋਲਨ ਸੀ, ਮੋਦੀ ਸਰਕਾਰ ਉਹਨਾਂ ਨੂੰ ਕਿਤੇ ਨਾ ਰੋਕਦੀ, ਉਹਨਾਂ ਨੂੰ ਕਹਿੰਦੀ ਵੀ ਜੇਕਰ ਉਹ ਇੱਦਾਂ ਪਹਿਲਾਂ ਕਹਿ ਦਿੰਦੇ ਕਿ ਤੁਸੀਂ ਜੰਤਰ ਮੰਤਰ ਜਾ ਕੇ ਬਹਿ ਜਾਓ ਜਾਂ ਜਿਹੜਾ ਵੀ ਕੋਈ ਇੱਕ ਜਗ੍ਹਾ ਤੇ ਗੱਲ ਕਰ ਲੈਂਦੇ, ਤਕਰੀਬਨ ਸਾਰਿਆਂ ਨੇ ਕਹਿਣਾ ਸੀ ਕਿ ਡੈਮੋਕ੍ਰੇਸੀਜ਼ ਦੇ ਵਿੱਚ ਜੇਕਰ ਲੋਕਾਂ ਨੂੰ ਪ੍ਰੋਟੈਸਟ ਕਰਨ ਦਾ ਹੱਕ ਹੈ ਤਾਂ ਸਰਕਾਰਾਂ ਨੂੰ ਵੀ ਹੱਕ ਹੈ ਕਿ ਬਾਕੀ ਲੋਕਾਂ ਦੀ ਜ਼ਿੰਦਗੀ ਜਿਹੜੀ ਆ ਉਹਨੂੰ ਸੁਖਾਲੀ ਰੱਖੇ। ਤੇ ਜੇਕਰ ਨਾ ਕਿਤੇ ਵੀ ਰੋਕਿਆ ਜਾਂਦਾ ਤੇ ਕਿਸਾਨਾਂ ਦੇ ਨਾਲ ਜਿਹੜਾ ਇੱਕ ਮੁਆਹਿਦਾ ਤੈਅ ਹੋ ਜਾਂਦਾ ਤਾਂ ਉਹ ਜਾ ਕੇ ਉੱਥੇ ਬਹਿ ਜਾਂਦੇ। ਇੱਕ ਸਾਲ ਬੈਠੇ ਹੀ ਰਹੇ ਆ ਵੈਸੇ ਵੀ ਤਾਂ ਉੱਥੇ ਉਹ ਜਿਹੜਾ ਬਾਕੀ ਸਿੰਘੂ ਬਾਰਡਰ ਵਗੈਰਾ ਤੇ ਜਾਂ ਬਾਕੀਆਂ ਤੇ ਵੀ, ਤੇ ਜੇ ਉੱਦਾਂ ਹੀ ਜਾ ਕੇ ਬਹਿ ਜਾਂਦੇ ਤਾਂ। ਸੋ ਇਸੇ ਤਰੀਕੇ ਨਾਲ ਹੁਣ ਇਹਨਾਂ ਨੇ ਜੇਕਰ ਇਮਰਾਨ ਖਾਨ ਦੀ ਧਿਰ ਆ ਕੇ ਬੈਠ ਵੀ ਜਾਂਦੀ, ਤੁਸੀਂ ਜਗ੍ਹਾ ਜਗ੍ਹਾ ਇੰਨੀਆਂ ਰੋਕਾਂ ਰੁਕਾਵਟਾਂ ਲਾਤੀਆਂ, ਫੋਨ ਬੰਦ ਕਰਤਾ, ਇੰਟਰਨੈਟ ਬੰਦ ਕਰਤੀ, ਉਹ ਜਿਹੜੇ ਲੋਕੀ ਵਿਚਾਰੇ ਇੰਨੀ ਮਹਿੰਗਾਈ ਦੇ ਮਾਰੇ ਚਾਰ ਪੈਸੇ ਫੋਨ ਫਾਨ ਤੋਂ ਕਮਾਉਂਦੇ ਵੀ ਆ, ਉਹਨਾਂ ਦੇ ਵੀ ਤੁਸੀਂ ਰੁਜ਼ਗਾਰ ਮਾਰਤਾ, ਤੇ ਉਹ ਫਿਰ ਵੀ ਉੱਥੇ ਡੀ ਚੌਕ ਉਹ ਫਿਰ ਵੀ ਪਹੁੰਚ ਗਏ, ਫਿਰ ਵੀ ਉਹ ਉੱਥੇ ਬਿਨਾਂ ਕਿਸੇ ਜਿਹੜਾ ਖੂਨ ਖਰਾਬੇ ਤੋਂ ਪਹੁੰਚ ਗਏ। ਇੱਕ ਦੋ ਤਿੰਨ ਰੇਂਜਰ ਦੇ ਅਧਿਕਾਰੀਆਂ ਦੀ ਮੌਤ ਦੀ ਗੱਲ ਹੈ, ਉਹ ਵੀ ਹਜੇ ਜਿਹੜੀ ਆ ਬੜਾ ਕੰਪਲੀਕੇਟ ਆ, ਕਿਉਂਕਿ ਬਹੁਤ ਸਾਰੇ ਇੰਡੀਪੈਂਡੈਂਟ ਜਰਨਲਿਸਟ ਕਹਿ ਰਹੇ ਨੇ ਕਿ ਉਹ ਉਹਨਾਂ ਦੇ ਆਪਣੇ ਹੀ ਜਿਹੜਾ ਪੁਲਿਸ ਡਰਾਈਵਰ ਨੇ ਉਹਨਾਂ ਤੇ ਬਾਈ ਮਿਸਟੇਕ ਜਿਹੜਾ ਉਹ ਐਕਸੀਡੈਂਟ ਸੀਗਾ, ਉਹ ਕਿਸੇ ਨੇ ਉਹਨਾਂ ਨੂੰ ਮਾਰਿਆ ਨਹੀਂ ਹੈਗਾ। ਅਦਰਵਾਈਜ਼ ਜਿਹੜਾ ਸਟੇਟ ਦਾ ਆਪਣਾ ਵਰਜਨ ਹੈ ਕਿ ਸਾਡੇ ਬਹੁਤ ਸਾਰੇ ਜਿਹੜੇ ਮੁਲਾਜ਼ਮ ਆ ਉਹ ਫੱਟੜ ਹੋਏ ਨੇ। ਹੁਣ ਇਹ ਜਿਵੇਂ ਮੈਂ ਕਿਹਾ ਕਿ ਜਿੱਦਾਂ ਜਿੱਦਾਂ ਧੁੰਦ ਸਾਫ਼ ਹੋਵੇਗੀ ਉੱਦਾਂ ਉੱਦਾਂ ਪਤਾ ਲੱਗੇਗਾ, ਪਰ ਜਿੰਨੀਆਂ ਕੁ ਵੀ ਮੈਂ ਆਜ਼ਾਦ ਆਵਾਜ਼ਾਂ ਸੋਸ਼ਲ ਮੀਡੀਆ ਤੇ ਵੇਖੀਆਂ ਜਾਂ ਸੁਣੀਆਂ ਆ, ਸਾਰਿਆਂ ਦਾ ਇਹੀ ਕਹਿਣਾ ਕਿ ਇਸਲਾਮਾਬਾਦ ਦੇ ਵਿੱਚ ਜਿਹੜਾ ਇਸ ਤਰੀਕੇ ਦੀ ਗੱਲ ਨਾ ਪਹਿਲਾਂ ਕਦੇ ਹੋਈ ਸੀ ਤੇ ਨਾ ਕਿਸੇ ਨੂੰ ਉਮੀਦ ਸੀਗੀ ਕਿ ਆਪਣੇ ਸ਼ਹਿਰੀਆਂ ਦੇ ਉੱਤੇ ਹੀ ਸਟੇਟ ਜਿਹੜੀ ਇਸ ਤਰੀਕੇ ਨਾਲ ਹਮਲਾਵਰ ਉਹ ਜਿਹੜੀ ਆ ਉਹ ਹੋਵੇਗੀ, ਜਿਹਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੱਤਰਕਾਰ ਨੇ ਉਹ ਕਹਿ ਰਹੇ ਨੇ ਕਿ ਗੋਲੀਆਂ ਵਗੈਰਾ ਜਿਹੜੀਆਂ ਉਹ ਚਲਾਈਆਂ ਗਈਆਂ, ਤੇ ਆਬਵੀਅਸਲੀ ਜਿਹੜੇ pti ਲੋਕ ਆ ਉਹ ਤਾਂ ਕਹਿ ਹੀ ਰਹੇ ਨੇ। ਤੇ ਇਹ ਹੁਣ ਦੇਖਦੇ ਹਾਂ ਸਥਿਤੀ ਕਿੱਧਰ ਨੂੰ ਜਾਂਦੀ ਆ, ਪਰ ਇੱਕ ਗੱਲ ਪੱਕੀ ਆ ਕਿ ਸਥਿਤੀਆਂ ਚੰਗੀਆਂ ਨਹੀਂ ਹੋਣ ਜਾ ਰਹੀਆਂ। ਤੁਸੀਂ ਆਪਣੇ ਜਿਹੜਾ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਲੋਕਾਂ ਦੇ ਉੱਤੇ ਜਿਹੜਾ ਇਸ ਤਰੀਕੇ ਨਾਲ ਹਮਲਾ ਕਰੋਗੇ ਤਾਂ ਇਹ ਜਿਹੜੀ ਆ ਸਥਿਤੀ ਕੋਈ ਚੰਗੀ ਨਹੀਂ ਹੈਗੀ। ਸਾਰੇ ਲੋਕ ਜਿਹੜਾ ਇਹਦੇ ਲਈ ਸਰਕਾਰ ਨੂੰ ਕੋਸ ਰਹੇ ਨੇ, ਉਹ ਉੱਥੇ ਦੇ ਜਿਹੜਾ ਸਿਸਟਮ ਆ, ਨਿਜ਼ਾਮ, ਸਰਕਾਰ ਕਾਹਦੀ ਜੀ, ਸਾਨੂੰ ਪਤਾ ਹੀ ਹੈ, ਐਸਟੈਬਲਿਸ਼ਮੈਂਟ ਦੀ ਹਕੂਮਤ ਆ, ਉਹਨੂੰ ਕੋਸਿਆ ਜਾ ਰਿਹਾ। ਸੋ ਲਗਾਤਾਰ ਇਹਨਾਂ ਮਸਲਿਆਂ ਤੇ ਅੱਗੇ ਕੀ ਅਪਡੇਟ ਹੁੰਦੇ ਮੈਂ ਤੁਹਾਡੇ ਨਾਲ ਸਾਂਝੇ ਕਰਦਾ ਰਹੂੰਗਾ। ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਤਿ ਸ਼੍ਰੀ ਅਕਾਲ।